ਅੱਜ ਗੁਰੂ ਰਵਿਦਾਸ ਮਿਸ਼ਨ ਹਸਪਤਾਲ ਦੀ ਓਪਨਿੰਗ ਦੇ ਵਿੱਚ ਕਾਫੀ ਬੁੱਧੀਜੀਵੀ, ਕਾਫੀ ਲੀਡਰ ਵਗੈ ਲੀਡਰ, ਕਾਫੀ ਰਾਜਨੀਤਿਕ, ਸਮਾਜਿਕ, ਧਾਰਮਿਕ ਆਗੂ ਪਹੁੰਚੇ ਹੋਏ ਆ, ਸਮਾਜਿਕ ਆਗੂ ਪਹੁੰਚੇ ਹੋਏ ਆ ਤੇ ਮੇਰੇ ਨਾਲ ਨੇ ਐਸਸੀਬੀਸੀ ਫੈਡਰੇਸ਼ਨ ਦੇ ਪ੍ਰਧਾਨ ਗੁਰਨਾਮ ਮੰਗਾ ਜੀ। ਮੰਗਾ ਜੀ, ਕੀ ਕਹੋਗੇ?
ਮੈਂ ਤਾਂ ਸਾਰੇ ਸਮਾਜ ਨੂੰ ਬੇਨਤੀ ਇਹੀ ਕਰਦਾ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪੀਟਲ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਅਹ, ਸ੍ਰੀ ਗੁਰੂ ਰਵਿਦਾਸ ਹਸਪੀਟਲ ਨੂੰ ਰੋਲਣ ਵਿੱਚ ਯੋਗਦਾਨ ਦਿੱਤਾ ਸੀ, ਪਰ ਅਸੀਂ ਇਹਨਾਂ ਦੀ ਨਿੰਦਾ ਕਰਦੇ ਹਾਂ। ਸਾਡੇ ਡਾਕਟਰ ਬਲਵੀਰ ਬੱਲ ਜੀ ਬੜਾ ਸੰਘਰਸ਼ ਪੰਜ ਛੇ ਸਾਲ ਤੋਂ ਕਰਦੇ ਆ ਰਹੇ ਸੀ ਔਰ ਲੋਕਾਂ ਦੇ ਸਹਿਯੋਗ ਨਾਲ ਸ੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪੀਟਲ ਸਾਂਝੀਆਂ ਵਿਖੇ ਇਹਨੂੰ ਬਚਾਉਣ 'ਚ ਪੂਰੇ ਸਮਾਜ ਦਾ ਯੋਗਦਾਨ ਸਾਨੂੰ ਮਿਲਿਆ ਅਤੇ ਅਸੀਂ ਹਰ ਇੱਕ ਸਮਾਜ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਦਿਨ ਰਾਤ ਸੇਵਾ ਕਰੋ ਔਰ ਹਰ ਇੱਕ ਦੀ ਮਦਦ ਵਿੱਚ ਸਭ ਤੋਂ ਵੱਡਾ ਯੋਗਦਾਨ ਸ੍ਰੀ ਗੁਰੂ ਰਵਿਦਾਸ ਮਿਸ਼ਨ ਹਸਪੀਟਲ ਦੇ ਦੇਣ 'ਚ ਅਸੀਂ ਤਿਆਰ ਹਾਂ।